ਹਾਂਜੀ, ਕੀ ਹਾਲ ਚਾਲ ਨੇ? ਸਵਾਗਤ ਹੈ ਜੀ ਤੁਹਾਡਾ ਮੇਰੇ ਬਲੌਗ ਜਰਮਨ ਟਰੈਵਲਰ ਦੇ ਵਿੱਚ। ਅੱਜ ਮੈਂ ਤੁਹਾਡੇ ਨਾਲ ਜਿਹੜੀ ਗੱਲ ਕਰਨ ਜਾ ਰਿਹਾ, ਜਿਹੜੀ ਲੜਕੀ ਦੇ ਵਿਸ਼ੇ ਦੇ ਵਿੱਚ ਆਪਾਂ ਅੱਜ ਗੱਲਬਾਤ ਕਰਾਂਗੇ, ਉਹ ਹੈ ਜੀ ਕਿਰਨ ਨੇਗੀ। ਸਭ ਤੋਂ ਪਹਿਲਾਂ ਇੱਕ ਰਿਕੁਐਸਟ ਹੈ ਜੀ, ਜਿਨ੍ਹਾਂ ਨੇ ਵੀ ਮੇਰੇ ਇਸ ਚੈਨਲ ਜਰਮਨ ਟਰੈਵਲਰ ਨੂੰ ਫੋਲੋ ਨਹੀਂ ਕੀਤਾ, ਸਬਸਕ੍ਰਾਈਬ ਨਹੀਂ ਕੀਤਾ ਜੀ, ਕਿਰਪਾ ਕਰਕੇ ਸਬਸਕ੍ਰਾਈਬ ਕਰ ਲਓ ਜੀ। ਨਾਲੇ ਬੈਲ ਆਈਕਨ ਵੀ ਦਬਾ ਦਿਓ ਤਾਂ ਕਿ ਜਦੋਂ ਵੀ ਮੈਂ ਕਹਾਣੀ ਪਾਵਾਂ, ਤੁਹਾਨੂੰ ਉਦੋਂ ਹੀ ਉਹ ਮਿਲ ਜੇ। ਜਿਹੜੀ ਹੁਣ ਆਪਾਂ ਅੱਜ ਗੱਲ ਕਰਨੀ ਆ ਜੀ ਕਿਰਨ ਨੇਗੀ ਦੀ, ਇਹ ਇੱਕ ਮੱਧ ਵਰਗੀ ਪਰਿਵਾਰ ਦੀ ਲੜਕੀ ਸੀਗੀ। ਮਾਤਾ ਪਿਤਾ ਬਜ਼ੁਰਗ ਹੋ ਚੁੱਕੇ ਸੀਗੇ। ਪਿਤਾ ਜੋ ਕਿ ਇੱਕ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦੇ ਸੀਗੇ, ਬਹੁਤ ਬਜ਼ੁਰਗ ਹੋ ਗਏ ਸੀਗੇ ਤੇ ਹੁਣ ਲੜਕੀ ਜਿਹੜੀ ਆ ਉਹ ਵੀ ਕਮਾਉਣ ਲੱਗ ਜਾਂਦੀ ਆ, ਕੰਮਕਾਰ ਕਰਦੀ ਆ। ਤੇ ਇੱਕ ਦਿਨ ਕੀ ਹੁੰਦਾ ਹੈ, ਇਹ ਜਦੋਂ ਕੰਮ ਤੋਂ ਘਰੇ ਆ ਰਹੀ ਹੁੰਦੀ ਹੈ ਤੇ ਘਰੇ ਨਹੀਂ ਪਹੁੰਚਦੀ। ਬੜੀ ਦਰਦਨਾਕ ਕਹਾਣੀ ਹੈ ਇਹ। ਹੁਣ ਜਿਹੜੀ ਲੜਕੀ ਆ ਕਿਰਨ ਨੇਗੀ, ਇੱਕ ਵਧੀਆ ਜ਼ਿੰਦਗੀ ਆਪਦੀ ਜਿਉਂ ਰਹੀ ਆ, ਹੱਸਦੀ ਖੇਡਦੀ ਖੁਸ਼ਹਾਲ ਜ਼ਿੰਦਗੀ ਆ ਉਹਦੀ। ਭਾਵੇਂ ਕਿ ਇਹਦੇ ਵਿੱਚ ਮਿਹਨਤ ਵੀ ਬਹੁਤ ਆ, ਬੜੀਆਂ ਤਲਖੀਆਂ ਵੀ ਹੋਣਗੀਆਂ, ਪਰ ਉਹ ਖੁਸ਼ ਆ, ਜਿਉਂਦੀ ਜਾਗਦੀ ਤਾਂ ਹੈ ਨਾ। ਫਿਰ ਇੱਕ ਦਿਨ ਕੀ ਹੁੰਦਾ ਹੈ, ਜਦੋਂ ਇਹ ਕੰਮ ਤੋਂ ਆ ਰਹੀ ਹੁੰਦੀ ਹੈ ਤੇ ਰਸਤੇ ਦੇ ਵਿੱਚ ਕੁਛ ਬਦਮਾਸ਼ ਮੁੰਡੇ ਇਹਨੂੰ ਕਿਡਨੈਪ ਕਰ ਲੈਂਦੇ ਆ, ਕਿਡਨੈਪ ਕਰਕੇ ਲੈ ਜਾਂਦੇ ਆ। ਹੁਣ ਘਰੇ ਇਹਦੇ ਜਿਹੜੇ ਮਾਂ ਪਿਓ ਆ, ਉਹ ਉਡੀਕ ਰਹੇ ਆ ਕਿ ਸਾਡੀ ਕੁੜੀ ਆਉਣ ਵਾਲੀ ਆ। ਤੁਸੀਂ ਅੰਦਾਜ਼ਾ ਲਾਓ, ਜੇਕਰ ਕੋਈ ਸਾਡਾ ਤੁਹਾਡਾ ਬੱਚਾ ਘਰ ਨਹੀਂ ਆਉਂਦਾਗਾ, ਬਾਹਰ ਕੰਮ ਤੇ ਗਿਆ, ਬਾਹਰ ਬੱਚਾ ਖੇਡਣ ਗਿਆ, ਸਮਾਂ ਹੋ ਗਿਆ ਉਹਦੇ ਆਉਣ ਦਾ, ਪਰ ਉਹ ਘਰੇ ਨਹੀਂ ਆਉਂਦਾ, ਅਸੀਂ ਕਿੰਨੇ ਬੇਚੈਨ ਹੋ ਜਾਂਦੇ ਆ। ਕਈ ਵਾਰੀ ਮੇਰਾ ਮੁੰਡਾ ਜਾਂ ਮੇਰੀ ਬੇਟੀ ਘਰ ਆਉਣ ਲੱਗੇ ਲੇਟ ਹੋ ਜਾਣ ਤਾਂ ਮੈਨੂੰ ਬੜਾ ਫਿਕਰ ਹੋ ਜਾਂਦਾ। ਮੈਂ ਦਰਵਾਜ਼ੇ 'ਚ ਖੜ੍ਹ ਖੜ੍ਹ ਕੇ ਵੇਖਦਾ ਕਿ ਉਹ ਕਦੋਂ ਆਉਣਗੇ। ਹੁਣ ਤੁਸੀਂ ਅੰਦਾਜ਼ਾ ਲਾਓ ਕਿ ਇਹਦੇ ਮਾਤਾ ਪਿਤਾ ਤੇ ਕੀ ਬੀਤੀ ਹੋਏਗੀ ਜਦੋਂ ਉਹਨਾਂ ਦੀ ਬੇਟੀ, ਜਵਾਨ ਬੇਟੀ ਘਰ ਨਹੀਂ ਆਉਂਦੀ। ਉਹ ਸਾਰੇ ਕਿਤੇ ਫੋਨ ਕਰਦੇ ਆ ਜਾਣ ਪਹਿਚਾਣ ਵਾਲਿਆਂ ਕੋਲੇ, ਜਿਹੜੀਆਂ ਇਹਦੇ ਨਾਲ ਕੰਮ ਕਰਦੀਆਂ ਕੁੜੀਆਂ, ਉਹਨਾਂ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਕੋਈ ਰਾਹ ਨਹੀਂ ਮਿਲਦਾ ਗਾ। ਅਖੀਰ ਨੂੰ ਇਹ ਫਿਰ ਪੁਲਿਸ ਨੂੰ ਵੀ ਫੋਨ ਕਰਦੇ ਆ ਤੇ ਪੁਲਿਸ ਵੀ ਇਹਨਾਂ ਦੇ ਘਰੇ ਆ ਜਾਂਦੀ ਆ।
ਪੁਲਿਸ ਜਦੋਂ ਇਹਨਾਂ ਦੇ ਘਰੇ ਆਉਂਦੀ ਆ ਤਾਂ ਦੱਸਿਆ ਇਹ ਜਾਂਦਾ ਹੈ ਕਿ ਪੁਲਿਸ ਕੋਲੇ ਆਪਦਾ ਕੋਈ ਵਹੀਕਲ ਵੀ ਇਸ ਤਰ੍ਹਾਂ ਦਾ ਹੈ ਨਹੀਂ ਸੀਗਾ ਜਿਹਦੇ ਨਾਲ ਉਹ ਕਾਤਲਾਂ ਦਾ ਪਿੱਛਾ ਕਰਕੇ ਉਹਨਾਂ ਨੂੰ ਫੜ ਸਕਦੀ, ਜਾਂ ਉਸ ਸਮੇਂ ਤੱਕ ਦੇ ਉਹ ਕਿਡਨੈਪਰ ਸੀਗੇ ਉਦੋਂ ਤਾਂ। ਫਿਰ ਪੁਲਿਸ ਜਦੀ ਆ ਤਹਿਕੀਕਾਤ ਕਰਦੀ ਆ, ਪਤਾ ਲੱਗਦਾ ਹੈ, ਉਹ ਦੋ ਲੜਕੀਆਂ ਦੱਸਦੀਆਂ ਕਿ ਤਿੰਨ ਨੌਜਵਾਨ ਮੁੰਡੇ ਇੱਕ ਲਾਲ ਰੰਗ ਦੀ ਇੰਡੀਕਾ ਕਾਰ ਦੇ ਵਿੱਚ ਆਏ ਸੀਗੇ ਤੇ ਇਹਨੂੰ ਕਿਡਨੈਪ ਕਰਕੇ ਲੈ ਗਏ। ਉੱਥੇ ਇੱਕ ਲੜਕਾ ਸੀਗਾ ਜਿਹਨੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਵੀ ਕੀਤੀ, ਉਹਦਾ ਨਾਮ ਸੀਗਾ ਵਿਕਾਸ ਰਾਵਤ। ਉਹਨੇ ਜ਼ੋਰ ਲਾਇਆ ਰੋਕਣ ਲਈ, ਪਰ ਉਹ ਤਿੰਨ ਜਾਣੇ ਸੀਗੇ ਤੇ ਇਕੱਲਾ ਸੀਗਾ, ਤੇ ਉਹ ਤਿੰਨੇ ਜਾਣੇ ਜਿਹੜੇ ਆ ਉਹਨੂੰ ਚੱਕ ਕੇ ਲੈ ਜਾਂਦੇ ਆ। ਜਦੋਂ ਬਾਅਦ ਦੇ ਵਿੱਚ ਪੁਲਿਸ ਛਾਣਬੀਣ ਕਰਦੀ ਆ ਤਾਂ ਪਤਾ ਲੱਗਦਾ ਹੈ ਕਿ ਉਹਨਾਂ ਤਿੰਨਾਂ ਦੇ ਨਾਮ ਸੀਗੇ ਜੀ ਰਾਹੁਲ, ਰਵੀ ਤੇ ਵਿਨੋਦ। ਜਿਹੜਾ ਰਾਹੁਲ ਸੀਗਾ ਉਹਦੀ ਉਮਰ ਲਗਭਗ 26 ਸਾਲ ਰਹੀ ਹੋਊਗੀ ਤੇ ਦੂਸਰੇ ਦੋਨੋਂ ਲੜਕੇ ਰਵੀ ਤੇ ਵਿਨੋਦ ਲਗਭਗ 22 ਸਾਲ ਦੀ ਉਮਰ ਦੇ ਹਾਣੀ ਹਾਣੀ ਸੀਗੇ ਉਹ ਦੋਨੇ ਜਾਣੇ। ਤਾਂ ਇਹ ਜਿਹੜੇ ਆ ਇਹ ਹਰਿਆਣੇ ਦੇ ਰਹਿਣ ਵਾਲੇ ਦੱਸਿਆ ਗਿਆ। ਤਾਂ ਇਹ ਲੜਕੇ ਉੱਥੋਂ ਦੀ ਕਿਤੇ ਲੰਘ ਰਹੇ ਸੀਗੇ, ਸ਼ਰਾਬ ਪੀਤੀ ਹੋਏਗੀ, ਨਸ਼ਾ ਕੀਤਾ ਹੋਏਗਾ, ਤੇ ਇਹਨਾਂ ਦਰਿੰਦਿਆਂ ਨੇ, ਮੈਂ ਤੇ ਦਰਿੰਦੇ ਸ਼ਬਦ ਹੀ ਵਰਤੂੰਗਾ, ਉਸ ਨੌਜਵਾਨ ਭੋਲੀ ਭਾਲੀ ਕੁੜੀ ਨੂੰ ਕਿਡਨੈਪ ਕਰ ਲਿਆ, ਚੱਕ ਕੇ ਲੈ ਜਾਂਦੇ ਆ, ਉਹਦੇ ਨਾਲ ਬਦਤਮੀਜ਼ੀ ਕਰਦੇ ਆ, ਬਦਸਲੂਕੀ ਕਰਦੇ ਆ। ਤੇ ਮੇਰੇ ਕੋਲੇ ਇਸ ਤਰ੍ਹਾਂ ਦੇ ਸ਼ਬਦ ਨਹੀਂ ਜੋ ਮੈਂ ਬਿਆਨ ਕਰ ਸਕਾਂ, ਤੇ ਜੇ ਮੈਂ ਕੁਝ ਕਹਿ ਵੀ ਦਿਆਂ ਤੇ ਤੁਹਾਡੇ ਜਿਹੜੇ ਕੰਨ ਆ ਉਹਨੂੰ ਸਹਿਣ ਨਹੀਂ ਕਰ ਸਕਣਗੇ। ਉਸ ਵਿਚਾਰੀ ਲੜਕੀ ਦੇ ਨਾਲ ਇਹ ਬਹੁਤ ਘਿਨਾਉਣੇ ਤਰੀਕੇ ਦੇ ਨਾਲ ਰੇਪ ਕਰਦੇ ਆ, ਜਾਨਵਰਾਂ ਵਰਗਾ ਸਲੂਕ ਕੀਤਾ ਜਾਂਦਾ ਉਸ ਲੜਕੀ ਦੇ ਨਾਲ। ਇਹ ਤਿੰਨੋਂ ਜਾਣੇ ਜੰਗਲੀ ਕੁੱਤਿਆਂ ਵਾਂਗੂ, ਜੰਗਲੀ ਭੇੜੀਆਂ ਦੇ ਵਾਂਗੂ ਉਸ ਲੜਕੀ ਨੂੰ ਨੋਚ-ਨੋਚ ਕੇ ਖਾਣ ਲੱਗਦੇ ਆ। ਉਹਦੀ ਇੱਕ ਅੱਖ ਦੇ ਵਿੱਚ ਤੇਜ਼ਾਬ ਪਾ ਦਿੱਤਾ ਜਾਂਦਾ। ਸਾਡੀ ਅੱਖ ਦੇ ਵਿੱਚ ਕੋਈ ਮੱਛਰ ਪੈ ਜੇ, ਕੋਈ ਕੀੜਾ ਪੈ ਜੇ ਤੇ ਕਿੰਨਾ ਦਰਦ ਹੁੰਦਾ ਹੈ, ਸੋਚ ਕੇ ਦੇਖਿਓ। ਉਸ ਲੜਕੀ ਦੀ ਅੱਖ ਦੇ ਵਿੱਚ ਤੇਜ਼ਾਬ ਪਾ ਦਿੱਤਾ। ਦਰਿੰਦਗੀ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਲੜਕਿਆਂ ਨੇ।
ਉਹ ਲੜਕੀ ਚੀਖੀ, ਚਿੱਲਾਈ, ਰੌਲਾ ਪਾਇਆ, ਪਰ ਕੋਈ ਸੁਣਨ ਵਾਲਾ ਨਹੀਂ ਸੀ। ਸ਼ਾਇਦ ਰੱਬ ਨੇ ਵੀ ਆਪਣੇ ਕੰਨਾਂ ਦੇ ਉੱਤੇ ਹੱਥ ਧਰ ਲਏ ਸੀਗੇ ਤੇ ਉਹਦੀਆਂ ਚੀਕਾਂ ਰੱਬ ਨੂੰ ਵੀ ਸੁਣਾਈ ਨਹੀਂ ਦਿੱਤੀਆਂ ਤੇ ਰੱਬ ਨੇ ਵੀ ਉਹਦੀ ਕੋਈ ਮਦਦ ਨਹੀਂ ਕੀਤੀ। ਹੁਣ ਇਹਨਾਂ ਤਿੰਨਾਂ ਜਾਣਿਆਂ ਨੇ ਲੋਹੇ ਦੀ ਰਾਡ ਦੇ ਨਾਲ ਉਹਨੂੰ ਕੁੱਟਣਾ ਸ਼ੁਰੂ ਕੀਤਾ। ਉਹਦੇ ਸਰੀਰ ਦੇ ਵਿੱਚ ਲੋਹੇ ਦੀ ਰਾਡ ਨੂੰ ਵੀ ਮਾਰਿਆ ਗਿਆ ਤੇ ਬਹੁਤ ਸਾਰੀਆਂ ਵਹਿਸ਼ੀ ਘਟਨਾਵਾਂ ਉਹਦੇ ਨਾਲ ਹੋਈਆਂ। ਜੋ ਉਹਦੇ ਨਾਲ ਵਹਿਸ਼ੀਆਨਾ ਸਲੂਕ ਕੀਤਾ ਗਿਆ, ਮੈਂ ਦੱਸ ਨਹੀਂ ਸਕਦਾ। ਮੇਰੀ ਜ਼ੁਬਾਨ ਇਜਾਜ਼ਤ ਨਹੀਂ ਦਿੰਦੀ ਤੇ ਮੇਰੇ ਕੋਲੇ ਇਸ ਤਰ੍ਹਾਂ ਦੇ ਸ਼ਬਦ ਵੀ ਹੈ ਨਹੀਂ ਕਿ ਮੈਂ ਬਿਆਨ ਕਰ ਸਕਾਂ। ਤੇ ਜੇ ਮੈਂ ਬਿਆਨ ਕਰ ਵੀ ਦਿੱਤੇ ਤੇ ਸੁਣਨੇ ਤੁਹਾਥੋਂ ਵੀ ਨਹੀਂ ਜਾਣੇ। ਅਖੀਰ ਦੇ ਵਿੱਚ ਉਹ ਕੁੜੀ ਦਰਦ ਬਰਦਾਸ਼ਤ ਨਾ ਕਰਦੇ ਹੋਏ ਮਰ ਜਾਂਦੀ ਆ। ਤੇ ਇਹ ਮੁੰਡੇ, ਇਹ ਵਹਿਸ਼ੀ ਦਰਿੰਦੇ ਤਿੰਨੋਂ ਜਾਣੇ ਉਹਦੀ ਲਾਸ਼ ਨੂੰ ਖੇਤਾਂ ਦੇ ਵਿੱਚ ਸੁੱਟ ਦਿੰਦੇ ਆ, ਜਿੱਥੇ ਕਿ ਉਸ ਸਮੇਂ ਸਰ੍ਹੋਂ ਬੀਜੀ ਹੁੰਦੀ ਆ। ਜਦੋਂ ਪੁਲਿਸ ਨੂੰ ਉਸ ਦੀ ਲਾਸ਼ ਮਿਲਦੀ ਆ ਤਾਂ ਬਹੁਤ ਬੁਰੀ ਹਾਲਤ ਦੇ ਵਿੱਚ ਹੁੰਦੀ ਆ। ਹੁਣ ਪੁਲਿਸ ਇਹਨਾਂ ਤਿੰਨਾਂ ਜਾਣਿਆਂ ਨੂੰ ਫੜ ਲੈਂਦੀ ਹੈ, ਪਤਾ ਕਰ ਲੈਂਦੀ ਹੈ, ਕਿਉਂਕਿ ਜੇ ਪੁਲਿਸ ਫੜਨਾ ਚਾਹਵੇ ਤੇ ਸਬੂਤ ਇਕੱਠੇ ਕਰਨਾ ਚਾਹਵੇ ਤੇ ਕੋਈ ਜ਼ਿਆਦਾ ਸਮਾਂ ਨਹੀਂ ਲੱਗਦਾ ਗਾ। ਸਾਡੇ ਭਾਰਤ ਦੀ, ਸਾਡੇ ਪੰਜਾਬ ਦੀ ਖਾਸ ਤੌਰ ਤੇ ਸਾਰੀਆਂ ਇਹ ਜਿਹੜੀ ਪੁਲਿਸ ਆ, ਇਹ ਬਹੁਤ ਤੇਜ਼ੀ ਦੇ ਨਾਲ ਕੰਮ ਕਰਦੀ ਆ। ਇਹਨਾਂ ਨੇ ਪੁਲਿਸ ਵਾਲਿਆਂ ਨੇ ਫੜ ਵੀ ਲਏ ਜੀ, ਕੇਸ ਚੱਲਿਆ ਤੇ ਲੋਕਾਂ ਨੇ ਪ੍ਰੋਟੈਸਟ ਕਰਨੇ ਸ਼ੁਰੂ ਕਰ ਦਿੱਤੇ, ਅੰਦੋਲਨ ਹੋਏ ਤੇ ਫਿਰ ਜਿਹੜੇ ਲੜਕੀ ਦੇ ਕਾਤਲ ਸੀਗੇ ਤਿੰਨੇ ਦਰਿੰਦੇ, ਇਹਨਾਂ ਨੂੰ ਜਿਹੜੀ ਆ ਫਾਂਸੀ ਦੀ ਸਜ਼ਾ ਕਰ ਦਿੱਤੀ ਗਈ। ਪਹਿਲਾਂ ਸੈਸ਼ਨ ਕੋਰਟ ਦੇ ਵਿੱਚੋਂ ਫਾਂਸੀ ਦੀ ਸਜ਼ਾ ਹੁੰਦੀ ਆ, ਫਿਰ ਹਾਈ ਕੋਰਟ ਦੇ ਵਿੱਚ ਜਿਹੜੀ ਫਾਂਸੀ ਦੀ ਸਜ਼ਾ ਉਹ ਬਰਕਰਾਰ ਰਹਿੰਦੀ ਆ। ਹੁਣ ਜਦੋਂ ਹਾਈ ਕੋਰਟ ਦੇ ਵਿੱਚੋਂ ਤਾਂ ਫਾਂਸੀ ਦੀ ਸਜ਼ਾ ਬਰਕਰਾਰ ਹੋ ਗਈ ਤੇ ਪਰ ਹੁਣ ਅੱਖਾਂ ਦੇ ਉੱਤੇ ਕਹਿੰਦੇ ਆ ਕਾਨੂੰਨ ਦੀਆਂ ਅੱਖਾਂ ਦੇ ਜਿਹੜੀ ਪੱਟੀ ਬੰਨ੍ਹੀ ਹੁੰਦੀ ਆ, ਸ਼ਾਇਦ ਇਹੀ ਕੁਛ ਹੋਇਆ। ਹੁਣ ਮੈਂ ਟਿੱਪਣੀ ਨਹੀਂ ਕਰ ਸਕਦਾ ਕਿ ਕੀ ਹੋਇਆ, ਪਰ ਸੁਪਰੀਮ ਕੋਰਟ ਨੇ ਸਬੂਤਾਂ ਦੇ ਅਭਾਵ ਕਾਰਨ ਇਹਨਾਂ ਨੂੰ ਬਰੀ ਕਰਤਾ। ਸੋਚ ਸਕਦੇ ਆ, ਮੇਰਾ ਭਾਰਤ ਮਹਾਨ।
ਅੱਖਾਂ ਨੂੰ ਯਕੀਨ ਨਹੀਂ ਆਇਆ ਜਦੋਂ ਉਹ ਤਿੰਨੇ ਦਰਿੰਦੇ ਵਾਪਸ ਆ ਜਾਂਦੇ ਆ। ਪਤਾ ਨਹੀਂ ਹੋਰ ਕਿੰਨੀਆਂ ਧੀਆਂ ਭੈਣਾਂ ਦੀ ਬੇਪਤੀ ਕਰਨਗੇ, ਕਿਉਂਕਿ ਹੁਣ ਤੇ ਉਹਨਾਂ ਨੂੰ ਸਰਟੀਫਿਕੇਟ ਮਿਲ ਗਿਆ, ਸੁਪਰੀਮ ਕੋਰਟ ਨੇ ਬਰੀ ਕਰਤਾ। ਭਾਰਤ ਦੀ ਸਰਵਉੱਚ ਅਦਾਲਤ ਸੁਪਰੀਮ ਕੋਰਟ ਤੋਂ ਤਿੰਨੇ ਜਾਣੇ ਬਰੀ ਹੋ ਜਾਂਦੇ ਆ। ਲੋਕ ਫਿਰ ਪ੍ਰੋਟੈਸਟ ਕਰਦੇ ਆ, ਅੰਦੋਲਨ ਕਰਦੇ ਆ, ਪਰ ਕੋਈ ਖਾਸ ਨਤੀਜਾ ਤਾਂ ਨਹੀਂ ਆਉਂਦਾ ਗਾ। ਉਹ ਤਿੰਨੇ ਜਾਣੇ ਬਾਹਰ ਆ ਗਏ ਤੇ ਉਹਦੇ ਮਾਪੇ ਜਿਹੜੇ ਆ ਉਹ ਹਜੇ ਵੀ ਵਿਲਕ ਰਹੇ ਆ ਆਪਦੀ ਧੀ ਦੇ ਕਤਲ ਤੋਂ ਪਿੱਛੋਂ। ਦੋਸਤੋ, ਇਹ ਇੱਕ ਬਹੁਤ ਘਿਨਾਉਣੀ ਵਾਰਦਾਤ ਆ ਤੇ ਮੈਂ ਤਾਂ ਇਹੀ ਚਾਹੂੰਗਾ ਕਿ ਇਸ ਤਰ੍ਹਾਂ ਦੇ ਦਰਿੰਦਿਆਂ ਨੂੰ ਚੌਂਕ ਦੇ ਵਿੱਚ ਖੜ੍ਹੇ ਕਰਕੇ ਗੋਲੀ ਮਾਰ ਦੇਣੀ ਚਾਹੀਦੀ ਆ, ਚੌਂਕ ਦੇ ਵਿੱਚ ਫਾਂਸੀ ਦੇ ਦੇਣੀ ਚਾਹੀਦੀ ਆ, ਕਿਉਂਕਿ ਸਾਡੇ ਘਰੇ ਵੀ ਧੀਆਂ ਨੇ। ਮੇਰੇ ਕੋਲੇ ਕੋਈ ਹੋਰ ਅਲਫਾਜ਼ ਤਾਂ ਹੈ ਨਹੀਂ ਗੇ। ਹਿਰਦਿਆਂ ਨੂੰ ਵਲੂੰਧਰਨ ਵਾਲੀ ਇਹ ਕਹਾਣੀ ਆ ਕਿਰਨ ਨੇਗੀ ਦੀ। ਦੋਸਤੋ, ਤੁਹਾਡੀ ਇਸ ਕਹਾਣੀ ਬਾਰੇ ਕੀ ਵਿਚਾਰ ਆ? ਤੁਹਾਨੂੰ ਕੀ ਲੱਗਦਾ ਹੈ, ਜਿਹੜੇ ਇਸ ਤਰ੍ਹਾਂ ਦੇ ਕਾਤਲ ਨੇ, ਜਿਹੜੇ ਇਸ ਤਰ੍ਹਾਂ ਦੇ ਦਰਿੰਦੇ ਨੇ, ਉਹਨਾਂ ਦਾ ਕੀ ਹਸ਼ਰ ਹੋਣਾ ਚਾਹੀਦਾ ਹੈ? ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਆਪਣੇ ਆਸ-ਪਾਸ ਜੋ ਵੀ ਇਸ ਤਰ੍ਹਾਂ ਦੀ ਕਦੇ ਵੀ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰੇ ਤਾਂ ਉਹਦੇ ਵਿਰੁੱਧ ਆਵਾਜ਼ ਜ਼ਰੂਰ ਉਠਾਇਓ। ਮਿਲਦੇ ਹਾਂ ਜੀ ਆਪਾਂ ਅਗਲੀ ਕਹਾਣੀ ਦੇ ਵਿੱਚ। ਤਦ ਤੱਕ ਦੇ ਲਈ ਧੰਨਵਾਦ। ਸ਼ੱਬਾ ਖੈਰ, ਰੱਬ ਰਾਖਾ।